ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਪਹਿਲਾਂ ਤਾਂ ਸਾਰੇ ਭਰਾਵਾਂ ਨੂੰ, ਯਾਰ ਬੇਲੀਆਂ ਨੂੰ ਸਾਡੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇਕਰ ਤੁਸੀਂ ਘਰੇ ਖੜੀਆਂ ਗੱਡੀਆਂ ਲੱਭਦੇ ਹੋ, ਆਪਣੇ ਵਾਸਤੇ ਲੱਭ ਰਹੇ ਹੋ, ਤਾਂ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਉਦੋਂ ਨੂੰ ਤੁਸੀਂ ਗਾਇਬ ਹੋ ਜਾਂਦੇ ਹੋ ਚੈਨਲ ਤੇ, ਉਦੋਂ ਨੂੰ ਗੱਡੀ ਵਿਕ ਜਾਂਦੀ ਆ। ਮੇਰਾ ਭਰਾ, ਸਬਸਕ੍ਰਾਈਬ ਕਰਕੇ ਜ਼ਰੂਰ ਰੱਖ ਲਿਓ ਜੇਕਰ ਤੁਸੀਂ ਗੱਡੀ ਲੱਭ ਰਹੇ ਹੋ। ਪਹਿਲੀ ਗੱਡੀ ਆ ਗਈ ਮੋਗੇ ਏਰੀਏ ਤੋਂ, ਬਾਈ ਕੋਲੇ ਖੜੀ ਆ ਇਸ ਟਾਈਮ ਅਵੇਲੇਬਲ। Swift V D I ਦੋ ਹਜ਼ਾਰ ਚੌਦਾਂ, ਰਜਿਸਟਰ ਹੈਗੀ ਆ ਪੰਦਰਾਂ ਦੇ ਵਿੱਚ ਜੀ, A B S ਬ੍ਰੇਕਾਂ ਦੇ ਵਿੱਚ ਆ ਗੱਡੀ। ਗੱਡੀ ਦਾ ਰੇਟ ਹੈਗਾ ਚਾਰ ਲੱਖ ਚਾਲੀ ਹਜ਼ਾਰ ਰੁਪਿਆ, ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਏਸੀ ਹੀਟਰ ਬਿਲਕੁਲ ਓਕੇ ਆ, ਇੰਜਨ ਗੇਅਰ ਬਿਲਕੁਲ ਓਕੇ ਆ ਜੀ। ਗੱਡੀ ਵਿੱਚੋਂ ਇੰਟੀਰੀਅਰ ਦੀ ਬਿਲਕੁਲ ਨੀਟ ਐਂਡ ਕਲੀਨ ਪਈ ਆ, ਕੋਈ ਸਕ੍ਰੈਚ ਨਹੀਂ, ਓਰੀਜਨਲ ਪੇਂਟ ਆ। ਟਾਇਰ ਗੱਡੀ ਦੇ ਚਾਰੋਂ ਪੰਜੇ ਟਾਇਰ ਵਧੀਆ ਪਏ ਨੇਗੇ ਤੇ ਮੋਗੇ ਏਰੀਏ 'ਚ ਬਾਈ ਕੋਲੇ ਗੱਡੀ ਇਸ ਟਾਈਮ ਅਵੇਲੇਬਲ ਖੜੀ ਆ। ਉੱਪਰ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਆਪਣੇ ਕਿਸੇ ਸਲਾਹਕਾਰ ਨੂੰ, ਮਿਸਤਰੀ ਨੂੰ ਨਾਲ ਲਿਜਾ ਕੇ ਤਸੱਲੀ ਨਾਲ ਬਾਈ ਤੋਂ ਗੱਡੀ ਪਰਚੇਜ ਕਰ ਸਕਦੇ ਹੋ। ਬਿਲਕੁਲ ਗੱਡੀ ਅਨਟੱਚ ਆ, ਵਧੀਆ ਗੱਡੀ ਆ। ਕਿਸੇ ਨੇ ਘਰੇ ਰੱਖਣ ਵਾਸਤੇ ਲੈਣੀ ਆ ਤਾਂ ਬਾਈ ਕੋਲੇ ਇਸ ਟਾਈਮ ਅਵੇਲੇਬਲ ਖੜੀ ਆ, ਗੱਡੀ ਤੁਸੀਂ ਪਰਚੇਜ ਕਰ ਸਕਦੇ ਹੋ। ਦੇਖ ਸਕਦੇ ਹੋ ਵਿੱਚੋਂ ਇੰਟੀਰੀਅਰ ਬਿਲਕੁਲ ਨੀਟ ਐਂਡ ਕਲੀਨ ਆ, ਕੋਈ ਕਮੀ ਨਹੀਂ ਗੱਡੀ ਦੇ ਵਿੱਚ ਬਿਲਕੁਲ। ਟਾਇਰ ਟੂਰ ਵਧੀਆ ਪਏ ਨੇ ਗੱਡੀ ਦੇ, ਦੇਖ ਸਕਦੇ ਹੋ, ਚੈੱਕ ਕਰੋ ਜੀ ਟਾਇਰ। ਤੇ ਇੰਜਣ ਦੀ ਝਾਕੀ ਮਰਵਾ ਨੇ ਇੱਕ ਵਾਰ ਤੁਹਾਨੂੰ, ਬਿਲਕੁਲ ਸੀਲਡ ਇੰਜਣ ਪਿਆ, ਸੁੱਕਾ ਇੰਜਣ ਪਿਆ ਜੀ ਗੱਡੀ ਦਾ। ਤੇ ਆਹ ਟਾਇਰ ਦੇਖ ਲਓ, ਪੰਜੋਂ ਟਾਇਰ ਗੱਡੀ ਦੇ ਬਿਲਕੁਲ ਨਵਿਆਂ ਵਰਗੇ ਟਾਇਰ ਪਏ ਨੇ। ਜੇ ਕਿਸੇ ਭਰਾ ਦੇ ਪਸੰਦ ਆ ਤਾਂ ਬਾਈ ਤੋਂ ਗੱਡੀ ਪਰਚੇਜ ਕਰ ਸਕਦੇ ਹੋ। ਇੰਟੀਰੀਅਰ ਪੱਖੋਂ ਜਮਾਂ ਤਾਜ਼ੀ ਗੱਡੀ ਪਈ ਆ, ਪਿੱਲਰ ਵਗੈਰਾ ਦੇਖ ਸਕਦੇ ਹੋ, ਗੱਡੀ ਓਕੇ ਦੀ ਰਿਪੋਰਟ ਆ ਜੀ। ਤੇ ਹਾਂਜੀ, ਇਹ ਵੀ ਗੱਡੀ ਮੋਗੇ ਏਰੀਏ ਦੇ ਵਿੱਚ ਹੀ ਖੜੀ ਹੈਗੀ। Swift ਡਿਜ਼ਾਇਰ V D I ਗੱਡੀ ਹੈ ਜੀ। ਇਹ ਮਾਡਲ ਹੈਗੀ ਹੈਗੀ ਦੋ ਹਜ਼ਾਰ ਦਸ, ਪਾਸਿੰਗ ਦੋ ਹਜ਼ਾਰ ਚੌਵੀ ਤੱਕ ਅਵੇਲੇਬਲ ਸੀ ਤੇ ਗੱਡੀ ਦਾ ਰੇਟ ਹੈਗਾ ਜੀ ਇੱਕ ਲੱਖ ਸੱਠ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜੂ। ਪੰਜਾਬ ਨੰਬਰ ਗੱਡੀ ਹੈ ਜੀ, ਡੱਲੂਵਾਲ ਪਿੰਡ ਦੇ ਵਿੱਚ ਖੜੀ ਹੈ ਗੱਡੀ। ਇੰਜਣ ਗੇਅਰ, ਏਸੀ ਹੀਟਰ ਬਿਲਕੁਲ ਓਕੇ ਆ ਜੀ, ਨੌਨ ਐਕਸੀਡੈਂਟ ਗੱਡੀ ਆ, ਘਰੇ ਬਾਈਆਂ ਕੋਲੇ ਖੜੀ ਆ। ਜੇ ਕਿਸੇ ਭਰਾ ਦੇ ਪਸੰਦ ਆ ਤਾਂ ਬਾਈ ਤੋਂ ਗੱਡੀ ਤੁਸੀਂ ਪਰਚੇਜ ਕਰ ਸਕਦੇ ਹੋਗੇ। ਰੇਟ ਗੱਡੀ ਦਾ ਹੈਗਾ ਗਾ ਇੱਕ ਲੱਖ ਸੱਠ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜੂ ਜੀ। ਗੱਡੀ ਵਿੱਚੋਂ ਇੰਟੀਰੀਅਰ ਬਿਲਕੁਲ ਨੀਟ ਐਂਡ ਕਲੀਨ ਪਿਆ, ਇੰਜਣ ਗੇਅਰ ਓਕੇ ਆ, ਏਸੀ ਹੀਟਰ ਬਿਲਕੁਲ ਓਕੇ ਆ। ਤੁਸੀਂ ਆਪਣੇ ਕਿਸੇ ਸਲਾਹਕਾਰ ਨੂੰ ਨਾਲ ਲਿਜਾ ਕੇ, ਕਿਸੇ ਮਿਸਤਰੀ ਨੂੰ, ਕਿਸੇ ਆਪਣੇ ਭਰਾ ਨੂੰ, ਯਾਰ ਬੇਲੀ ਨੂੰ ਨਾਲ ਲਿਜਾ ਕੇ ਗੱਡੀ ਬਿਲਕੁਲ ਤਸੱਲੀ ਨਾਲ ਪਰਚੇਜ ਕਰ ਸਕਦੇ ਹੋ ਜੀ। ਹਾਂਜੀ, ਨੈਕਸਟ ਇਹੀ ਬਾਈ ਕੋਲੇ ਗੱਡੀ ਖੜੀ ਹੈਗੀ ਦੋ ਹਜ਼ਾਰ ਅੱਠ ਮਾਡਲ ਆਲਟੋ, ਸਿਲਵਰ ਕਲਰ ਆ ਜੀ, ਡੱਲੂਵਾਲ ਪਿੰਡ ਦੇ ਵਿੱਚ ਖੜੀ ਆ। ਦੋ ਹਜ਼ਾਰ ਅੱਠ ਮਾਡਲ, ਤੀਜੇ ਓਨਰ ਕੋਲੇ ਗੱਡੀ ਚੱਲਦੀ ਆ, ਥਰਡ ਓਨਰ ਕੋਲੇ ਗੱਡੀ ਚੱਲ ਰਹੀ ਆ ਜੀ। ਟਾਇਰ ਗੱਡੀ ਦੇ ਹੈਗੇ ਨੇ ਅੱਸੀ ਪਰਸੈਂਟ, ਚਾਰੋਂ ਟਾਇਰ ਪਏ ਨੇ ਗੱਡੀ ਦੇ। ਗੱਡੀ ਦਾ ਰੇਟ ਰੱਖਿਆ ਹੋਇਆ ਸਿਰਫ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਇਆ, ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜੂ। ਏਸੀ ਹੀਟਰ ਗੱਡੀ ਦਾ ਬਿਲਕੁਲ ਓਕੇ ਆ, ਇੰਜਣ ਗੇਅਰ ਬਿਲਕੁਲ ਓਕੇ ਆ, ਅੱਠ ਮਾਡਲ, ਇੱਕ ਪੱਚੀ 'ਚ ਤੁਹਾਨੂੰ ਮਾਣ ਤਾਣ ਜ਼ਰੂਰ ਹੋ ਜੂ। ਘਰੇ ਗੱਡੀ ਖੜ੍ਹੀ ਆ ਜੀ ਬਾਈ ਕੋਲੇ ਅਤੇ ਇੰਟੀਰੀਅਰ ਵਿੱਚੋਂ ਬਿਲਕੁਲ ਨੀਟ ਐਂਡ ਕਲੀਨ ਆ, ਇੰਜਣ ਗੇਅਰ ਬਿਲਕੁਲ ਓਕੇ ਆ ਗੱਡੀ ਦਾ, ਦੇਖ ਸਕਦੇ ਹੋ। ਰੰਗ ਪੇਂਟ ਬਿਲਕੁਲ ਓਰੀਜਨਲ ਆ ਜੀ। ਜਾ ਕੇ ਤੁਸੀਂ ਆਪਣੇ ਕਿਸੇ ਸਲਾਹਕਾਰ ਨੂੰ, ਆਪਣੇ ਕਿਸੇ ਯਾਰ ਮਿੱਤਰ ਨੂੰ, ਜਿਹਨੂੰ ਵੀ ਤੁਸੀਂ ਜਿਹਤੇ ਵੀ ਭਰੋਸਾ ਕਰਦੇ ਹੋ, ਉਹਨੂੰ ਨਾਲ ਲਿਜਾ ਕੇ ਗੱਡੀ ਐਨ ਤਸੱਲੀ ਦੇ ਨਾਲ ਬਾਈ ਤੋਂ ਪਰਚੇਜ ਕਰ ਸਕਦੇ ਹੋ। ਉੱਪਰ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਕੇ ਗੱਡੀ ਤੁਸੀਂ ਪਰਚੇਜ ਕਰ ਸਕਦੇ ਹੋ ਆਪਣੇ ਵਾਸਤੇ ਘਰੇ ਰੱਖਣ ਲਈ। ਗੱਡੀ ਬਹੁਤ ਬੈਸਟ ਗੱਡੀ ਆ। ਜੇ ਕਿਸੇ ਭਰਾ ਦੇ ਪਸੰਦ ਆ ਤਾਂ ਬਾਈ ਨੂੰ ਹੁਣੀ ਸੰਪਰਕ ਕਰੋ ਤਾਂ ਗੱਡੀ ਲੈ ਸਕਦੇ ਹੋ ਬਾਈ ਤੋਂ। ਚਾਰੋਂ ਵਿਊ ਗੱਡੀ ਦੇ ਦਿਖਾਤੇ ਆ ਤੁਹਾਨੂੰ, ਕੋਈ ਆਪਾਂ ਕਮੀ ਛੱਡੀ ਨਹੀਂ। ਅਤੇ ਹੁਣ ਆਪਾਂ ਕਰਨ ਲੱਗੇ ਹਾਂ ਵੀਡੀਓ the and. Video ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ ਜੇ ਘਰੇ ਖੜ੍ਹੀਆਂ ਗੱਡੀਆਂ।